ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਖੇਡ ਮੈਦਾਨ ਵਿੱਚ NSS green world ਅਤੇ ਵੀਨਸ ਈਕੋ ਕਲੱਬ ਦੇ ਸਹਿਯੋਗ ਨਾਲ 100 ਦੇ ਕਰੀਬ ਬੂਟੇ ਲਗਾਏ ਗਏ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਬੂਟੇ ਲਗਾਉਣੇ ਚਾਹੀਦੇ ਹਨ ਤਾਂ ਜੋ ਸਾਡਾ ਵਾਤਾਵਰਨ ਠੀਕ ਰਹੇ। ਇਹ ਬੂਟੇ ਸਾਨੂੰ ਆਕਸੀਜਨ ਵੀ ਦਿੰਦੇ ਹਨ ਅਤੇ ਫਲ ਵੀ ਦਿੰਦੇ ਹਨ। ਇਹਨਾਂ ਬੂਟਿਆਂ ਦੇ ਲਗਾਉਣ ਨਾਲ ਸਾਨੂੰ ਸ਼ੁੱਧ ਵਾਤਾਵਰਨ ਮਿਲਦਾ ਹੈ। ਸਕੂਲ ਦੇ ਬੱਚਿਆਂ ਨੇ ਵੀ ਵੱਖ-ਵੱਖ ਤਰ੍ਹਾਂ ਦੇ ਬੂਟੇ ਮੈਦਾਨ ਵਿੱਚ ਲਗਾਏ ਅਤੇ ਆਪਣੇ ਲਗਾਏ ਬੂਟੇ ਦੀ ਸਾਂਭ ਸੰਭਾਲ ਲਈ ਪ੍ਰਣ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਮਾਸਟਰ ਹਰਜੀਤ ਬਾਵਾ, ਨਿਰਪਾਲ ਸਿੰਘ, NSS green world ਦੇ ਪ੍ਰਧਾਨ ਸਿਮਰਨਜੀਤ ਸਿੰਘ ਸਿੰਮੀ ਅਤੇ ਉਹਨਾਂ ਦੀ ਸਮੂਹ ਟੀਮ ਮੌਜੂਦ ਰਹੇ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੀ ਗਰਾਊਂਡ ਦੇ ਵਿੱਚ ਅਸੀਂ ਖੜ੍ਹੇ ਹਾਂ ਤੇ ਇੱਥੇ ਅੱਜ ਦਾ ਜਿਹੜਾ ਸਾਡਾ ਮਕਸਦ ਆ, ਉਹ ਦਰਖਤ ਲਾਉਣਾ ਵਾ, ਹਰਾ ਭਰਾ ਕਰਨਾ ਆਪਣੇ ਐਨਵਾਇਰਮੈਂਟ ਨੂੰ। ਇਸ ਲਈ ਸਾਡੇ ਸ਼ਹਿਰ ਦੇ ਜਿਹੜੇ ਹੈ NSS ਜਿਹੜਾ ਗਰੀਨ ਵਰਲਡ ਵਾਲੇ ਜਿਹੜੇ ਹੈ, ਉਹ ਸਾਡੇ ਕੋਲ ਆਏ ਆ। ਉਹਨਾਂ ਨੇ ਸਾਡੀ ਗਰਾਊਂਡ ਦੇ ਵਿੱਚ ਤੇ ਸਾਡੀ ਈਕੋ ਕਲੱਬ ਨਾਲ ਮਿਲ ਕੇ ਅਸੀਂ ਜਿਹੜੇ ਗਰਾਊਂਡ ਦੇ ਵਿੱਚ ਸਾਡੀ 'ਤੇ ਜਿਹੜੇ ਦਰਖਤ ਲਾਵਾਂਗੇ। ਤੇ ਇਹ ਜਿਹੜੇ ਦਰਖਤ ਵਾ, ਇੱਕ ਬੂਟਾ ਜਿਹੜਾ ਇਹ ਸਾਨੂੰ 100 ਸੁੱਖ ਦਿੰਦਾ, ਆਕਸੀਜਨ ਵੀ ਦਿੰਦਾ, ਜਿਹੜੀ ਸਾਡੀ ਕਾਰਬਨ ਡਾਈਆਕਸਾਈਡ ਆ ਇਹਨੂੰ ਵੀ ਸੋਖਦਾ। ਤਾਂ ਜਿਹੜਾ ਹੁਣ ਆਹ ਟੈਂਪਰੇਚਰ ਵੱਧ ਰਿਹਾ, ਜਿਹੜੀ ਗਰਮੀ ਲੱਗ ਰਹੀ ਆ, ਇਹ ਉਹਨੂੰ ਵੀ ਇਹ ਠੀਕ ਕਰਦੇ ਆ। ਉਹਦਾ ਟੈਂਪਰੇਚਰ ਜਿਹੜਾ, ਇਹ ਜਿਹੜਾ ਵਰਲਡ ਦਾ ਟੈਂਪਰੇਚਰ ਰਾਈਜ਼ ਹੋ ਰਿਹਾ, ਇਹਨੂੰ ਵੀ ਇਹ ਠੀਕ ਕਰਦੇ ਆ। ਇਹ ਦਰਖਤਾਂ ਦਾ ਸਾਨੂੰ ਬਹੁਤ ਹੀ ਲਾਭ ਆ। ਤਾਂ ਉਹਨਾਂ ਨੂੰ ਦੇਖਦੇ ਹੋਏ ਸਾਡੇ ਜਾਗਰੂਕ ਨੌਜਵਾਨ ਜਿਹੜੇ ਨੇ, ਇਹ ਘਰ ਘਰ ਸੁਨੇਹਾ ਇਹੀ ਦਿੰਦੇ ਆ ਕਿ ਜਿਹੜੇ ਆ ਦਰਖਤ ਲਾਓ ਤੇ ਪੰਜਾਬ ਨੂੰ ਬਚਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਟਰੀ ਪਲਾਂਟੇਸ਼ਨ ਡੇ ਅਸੀਂ ਮਨਾ ਰਹੇ ਹਾਂ ਗੁਰਾਇਆਂ ਦੇ ਵਿੱਚ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਲੜਕਿਆਂ ਦੇ ਵਿੱਚ। ਸਾਡੇ ਨਾਲ ਜਿਹੜੀ ਸਾਡੀ ਸੰਸਥਾ ਹੈ ਇੱਕ NSS green world, ਉਹਨਾਂ ਦੇ ਨੌਜਵਾਨ ਪ੍ਰਧਾਨ ਔਰ ਮੈਂਬਰਸ ਸਾਡੇ ਵਿੱਚ ਆਏ ਹਨ ਪਲਾਂਟੇਸ਼ਨ ਕਰਨ ਦੇ ਲਈ, ਔਰ ਗੁਰਾਇਆ ਸਕੂਲ ਦੀ ਈਕੋ ਕਲੱਬ, ਵੀਨਸ ਈਕੋ ਕਲੱਬ ਦੇ ਵਿਦਿਆਰਥੀ ਔਰ ਪ੍ਰਿੰਸੀਪਲ ਔਰ ਸਟਾਫ ਮੈਂਬਰਸ ਅੱਜ ਇਸ ਪਲਾਂਟੇਸ਼ਨ ਡਰਾਈਵ ਦੇ ਵਿੱਚ ਸਾਰੇ ਹੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ। ਇਹ ਪਲਾਂਟੇਸ਼ਨ ਜਿਹੜੀ ਅਸੀਂ ਗੁਰਾਇਆ ਸਕੂਲ ਦੇ ਗਰਾਊਂਡ ਦੇ ਵਿੱਚ ਕਰ ਰਹੇ ਹਾਂ, ਜਿੱਥੇ ਕਿ ਅਸੀਂ 100 ਤੋਂ ਵੱਧ ਬੂਟੇ ਜਿਹੜੇ ਅੱਜ ਲਗਾਣੇ ਹਨ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ NSS green world ਦਾ, ਜਿਹਨੇ ਕਿ ਗੁਰਾਇਆ ਸ਼ਹਿਰ ਨੂੰ ਹਰਿਆ ਭਰਿਆ ਕਰਨ ਦੇ ਵਿੱਚ ਬਹੁਤ ਜ਼ਿਆਦਾ ਉੱਦਮ ਕੀਤਾ, ਬਹੁਤ ਜ਼ਿਆਦਾ ਕੰਮ ਕੀਤਾ ਔਰ ਸਾਰਾ ਸ਼ਹਿਰ ਜਿਹੜਾ ਹੈ ਇਹਨਾਂ ਨੇ ਪਲਾਂਟੇਸ਼ਨ ਡਰਾਈਵ ਦੇ ਨਾਲ ਜੋੜ ਦਿੱਤਾ। ਹਰ ਬੱਚਾ, ਹਰ ਨੌਜਵਾਨ ਔਰ ਹਰ ਗ੍ਰਹਿਣੀ ਜਿਹੜੀ ਆ ਉਹ ਸਾਡੇ ਨਾਲ ਜੁੜੀ ਆ ਕਿ ਆਪਣੇ ਘਰਾਂ ਦੇ ਵਿੱਚ, ਆਪਣੇ ਘਰਾਂ ਦੇ ਆਲੇ ਦੁਆਲੇ ਅਸੀਂ ਪਲਾਂਟੇਸ਼ਨ ਜਿਹੜੀ ਆ ਉਹ ਕਰਵਾ ਰਹੇ ਹਾਂ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਸ NSS green world ਦਾ ਔਰ ਸਕੂਲ ਪ੍ਰਿੰਸੀਪਲ ਦਾ ਕਿ ਅੱਜ ਇਸ ਡਰਾਈਵ ਦੇ ਵਿੱਚ ਅਸੀਂ ਸਾਰੇ ਸ਼ਾਮਿਲ ਹਾਂ। ਔਰ ਅਸੀਂ NSS ਦੇ ਨਾਲ ਮਿਲ ਕੇ ਜਿਹੜਾ ਵੀਨਸ ਈਕੋ ਕਲੱਬ ਆ, ਉਹ ਪੂਰੇ ਗੁਰਾਇਆਂ ਦੇ ਵਿੱਚ ਪਲਾਂਟੇਸ਼ਨ ਕਰੂਗਾ ਵੀ ਔਰ ਉਹਦੀ ਸਾਂਭ ਸੰਭਾਲ ਵੀ ਕਰੂਗਾ। ਐਨਐਸਐਸ ਵਰਲਡ ਦੇ ਪ੍ਰਧਾਨ ਸਿਮਰਨਜੀਤ ਸਿੰਘ ਔਰ ਉਹਨਾਂ ਦੇ ਮੈਂਬਰਸ ਆਏ ਆ। ਅੱਜ ਪੰਜਾਬ ਸਟੇਟ ਕੌਂਸਲ ਔਰ EEP education programme ਦੇ ਅਧੀਨ ਅਸੀਂ ਸਕੂਲ ਦੇ ਵਿੱਚ ਪਲਾਂਟੇਸ਼ਨ ਕਰ ਰਹੇ ਹਾਂ। ਇੱਕ ਪੇੜ ਮਾਂ ਕੇ ਨਾਮ, ਇੱਕ ਪੇੜ ਮਾਂ ਦੇ ਨਾਂ ਤੇ ਇਸ ਡਰਾਈਵ ਦੇ ਵਿੱਚ ਸਾਡੇ ਸਾਰੇ ਹੀ ਵਿਦਿਆਰਥੀ ਜਿਹੜੇ ਆ, ਇੱਕ ਇੱਕ ਪੌਦਾ ਆਪਣੀ ਮਾਂ ਦੇ ਨਾਮ ਦਾ ਲਗਾ ਰਹੇ ਆ ਔਰ ਸਾਨੂੰ ਇਹ ਆਸ ਆ ਕਿ ਬਹੁਤ ਜਲਦੀ ਜਿਹੜਾ ਪੰਜਾਬ ਦਾ ਵਾਤਾਵਰਣ ਜਿਹੜਾ ਆ, ਉਹ ਇਸ ਡਰਾਈਵ ਦੇ ਨਾਲ ਬਹੁਤ ਬਦਲ ਜਾਵੇਗਾ। ਧੰਨਵਾਦ।